Sat Sri Akal Ji Sarya Nu। ਅੱਜ ਅਸੀਂ ਬਣਾਵਾਂਗੇ ਵਿਆਹ ਸ਼ਾਦੀਆਂ ਦੇ ਵਿੱਚ ਬਣਨ ਵਾਲੀ ਆਲੂ ਗੋਭੀ ਦੀ ਸਬਜ਼ੀ। ਸੋ ਬਹੁਤ ਹੀ ਘੱਟ ਮਸਾਲਿਆਂ ਦਾ ਯੂਜ਼ ਕਰਕੇ ਅਸੀਂ ਇਹ ਚਟਪਟੀ ਕਰਾਰੀ ਆਲੂ ਗੋਭੀ ਦੀ ਸਬਜ਼ੀ ਬਣਾ ਕੇ ਰੈਡੀ ਕਰਾਂਗੇ। ਸੋ ਇਹਦੇ ਵਾਸਤੇ ਮੈਂ ਮੋਟੀ ਕੱਟੀ ਫੁੱਲ ਗੋਭੀ ਨੂੰ ਪੰਜ ਮਿੰਟ ਵਾਸਤੇ ਨਮਕ ਵਾਲੇ ਗਰਮ ਪਾਣੀ ਦੇ ਵਿੱਚ ਰੱਖ ਦਿੱਤਾ ਸੀ ਤਾਂ ਕਿ ਗੋਭੀ ਦੇ ਵਿੱਚੋਂ ਕੀੜੇ ਨਿਕਲ ਜਾਣ, ਤੇ ਪੰਜ ਮਿੰਟ ਬਾਅਦ ਕੱਢ ਕੇ ਠੰਡੇ ਪਾਣੀ ਦੇ ਨਾਲ ਫਿਰ ਦੁਬਾਰਾ ਧੋ ਕੇ ਸਾਫ਼ ਕੱਪੜੇ ਦੇ ਨਾਲ ਸੁਕਾ ਲਿੱਤਾ ਸੀ। ਗੋਭੀ ਨੂੰ ਚੰਗੀ ਤਰ੍ਹਾਂ ਸੁਕਾਉਣਾ ਬਹੁਤ ਜ਼ਰੂਰੀ ਹੈ। ਤੇ ਦੋ ਲਿੱਤੇ ਨੇ ਮੈਂ ਵੱਡੇ ਆਲੂ, ਜਿਨ੍ਹਾਂ ਨੂੰ ਕਿ ਮੈਂ ਲੰਬੇ ਲੰਬੇ ਮੋਟੇ ਟੁਕੜਿਆਂ ਦੇ ਵਿੱਚ ਕੱਟ ਲਿੱਤਾ ਹੈ, ਤੇ ਗੋਭੀ ਦੇ ਡੰਠਲ ਵੀ ਅਸੀਂ ਲੰਬਾਈ ਦੇ ਵਿੱਚ ਹੀ ਕੱਟ ਲਵਾਂਗੇ। ਸੋ ਹੁਣ ਅਸੀਂ ਫੁੱਲ ਗੋਭੀ ਨੂੰ ਇੱਕਦਮ ਹਾਈ ਫਲੇਮ ਤੇ ਫਰਾਈ ਕਰਾਂਗੇ। ਸੋ ਫੁੱਲ ਗੋਭੀ ਨੂੰ ਅਸੀਂ ਉਦੋਂ ਤੱਕ ਫਰਾਈ ਕਰਾਂਗੇ ਜਦੋਂ ਤੱਕ ਕਿ ਫੁੱਲ ਗੋਭੀ ਦੇ ਉੱਪਰ ਇੱਕ ਪਿਆਰਾ ਜਿਹਾ ਗੋਲਡਨ ਕਲਰ ਨਹੀਂ ਆ ਜਾਂਦਾ ਤੇ ਗੋਭੀ ਥੋੜੀ ਜਿਹੀ ਸੌਫਟ ਨਹੀਂ ਹੋ ਜਾਂਦੀ। ਸੋ ਗੋਭੀ ਨੂੰ ਅਸੀਂ ਜ਼ਿਆਦਾ ਨਹੀਂ ਗਲਾਵਾਂਗੇ, ਗੋਭੀ ਨੂੰ ਸਿਰਫ ਅਸੀਂ ਥੋੜਾ ਜਿਹਾ ਸੌਫਟ ਹੋਣ ਤੱਕ ਹੀ ਫਰਾਈ ਕਰਾਂਗੇ। ਫਲੇਮ ਫੁੱਲ ਹੋਣੀ ਚਾਹੀਦੀ ਹੈ, ਮੀਡੀਅਮ ਜਾਂ ਲੋ ਫਲੇਮ ਤੇ ਅਸੀਂ ਗੋਭੀ ਨੂੰ ਜਾਂ ਸਬਜ਼ੀਆਂ ਨੂੰ ਬਿਲਕੁਲ ਵੀ ਫਰਾਈ ਨਹੀਂ ਕਰਾਂਗੇ। ਸੋ ਗੋਭੀ ਨੂੰ ਫਰਾਈ ਕਰਦੇ ਹੋਏ ਪੰਜ ਤੋਂ ਸੱਤ ਮਿੰਟ ਹੋ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਗੋਭੀ ਦੇ ਉੱਤੇ ਬਹੁਤ ਹੀ ਪਿਆਰਾ ਜਿਹਾ ਕਲਰ ਆ ਗਿਆ ਹੈ। ਗੋਭੀ ਨੂੰ ਅਸੀਂ ਜ਼ਿਆਦਾ ਡਾਰਕ ਨਹੀਂ ਕਰਨਾ ਤੇ ਥੋੜੀ ਜਿਹੀ ਗੋਭੀ ਪੱਕ ਵੀ ਚੁੱਕੀ ਹੈ। ਹੁਣ ਅਸੀਂ ਗੋਭੀ ਨੂੰ ਬਾਹਰ ਕੱਢ ਲਵਾਂਗੇ ਤੇ ਫਿਰ ਦੁਬਾਰਾ ਗੋਭੀ ਤੇਲ ਦੇ ਵਿੱਚ ਫਰਾਈ ਕਰਨ ਤੋਂ ਪਹਿਲਾਂ ਤੇਲ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ, ਕਿਉਂਕਿ ਤੇਲ ਦਾ ਟੈਂਪਰੇਚਰ ਡਾਊਨ ਹੋ ਚੁੱਕਾ ਹੈ। ਇਸ ਕਰਕੇ ਸਾਨੂੰ ਤੇਲ ਨੂੰ ਪਹਿਲਾਂ ਹਾਈ ਟੈਂਪਰੇਚਰ ਤੇ ਲੈ ਕੇ ਆਉਣਾ ਪਏਗਾ। ਜੇ ਅਸੀਂ ਐਵੇਂ ਹੀ ਇੱਕਦਮ ਹੀ ਗੋਭੀ ਤੇਲ ਦੇ ਵਿੱਚ ਫਰਾਈ ਕਰਨ ਲੱਗ ਜਾਵਾਂਗੇ ਤੇ ਗੋਭੀ ਦੇ ਵਿੱਚ ਬਹੁਤ ਸਾਰਾ ਤੇਲ ਭਰ ਜਾਏਗਾ, ਜੋ ਸਾਨੂੰ ਨਹੀਂ ਚਾਹੀਦਾ। ਐਸੇ ਕਰਕੇ ਸਾਨੂੰ ਤੇਲ ਨੂੰ ਪਹਿਲਾਂ ਬਿਲਕੁਲ ਹਾਈ ਫਲੇਮ ਤੇ ਗਰਮ ਕਰਨਾ ਪਏਗਾ, ਫਿਰ ਹੀ ਦੁਬਾਰਾ ਅਸੀਂ ਆਪਣੀ ਸਬਜ਼ੀਆਂ ਦੁਬਾਰਾ ਫਰਾਈ ਕਰ ਸਕਨੇ ਹਾਂ। ਸੋ ਦੂਸਰਾ ਬੈਚ ਵੀ ਅਸੀਂ ਗੋਭੀ ਦਾ ਫਰਾਈ ਕਰ ਲਿੱਤਾ ਹੈ। ਸੋ ਇਸ ਤਰ੍ਹਾਂ ਅਸੀਂ ਆਪਣੀ ਸਾਰੀ ਫੁੱਲ ਗੋਭੀ ਫਰਾਈ ਕਰ ਲਿੱਤੀ ਹੈ। ਹੁਣ ਫਿਰ ਦੁਬਾਰਾ ਅਸੀਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ। ਸੋ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਫਿਰ ਹੁਣ ਅਸੀਂ ਜਿਹੜੇ ਆਲੂ ਰੱਖੇ ਹੋਏ ਸੀ ਕੱਟ ਕੇ, ਉਹਨਾਂ ਨੂੰ ਫਰਾਈ ਕਰਾਂਗੇ ਤੇ ਨਾਲ ਹੀ ਗੋਭੀ ਦੇ ਡੰਠਲ ਵੀ ਪਾ ਦੇਵਾਂਗੇ। ਸੋ ਗੋਭੀ ਦੇ ਡੰਠਲ ਤੇ ਆਲੂ ਨੂੰ ਵੀ ਅਸੀਂ ਉਦੋਂ ਤੱਕ ਫਰਾਈ ਕਰਾਂਗੇ ਜਦੋਂ ਤੱਕ ਕਿ ਆਲੂ ਤੇ ਡੰਠਲ ਥੋੜੇ ਜਿਹੇ ਪੱਕ ਨਹੀਂ ਜਾਂਦੇ। ਸੋ ਕਲਰ ਤੁਸੀਂ ਦੇਖ ਸਕਦੇ ਹੋ ਥੋੜਾ ਜਿਹਾ ਗੋਲਡਨ ਬਰਾਊਨ ਹੋ ਗਿਆ ਹੈ ਤੇ ਆਲੂ ਤੇ ਡੰਠਲ ਥੋੜੇ ਜਿਹੇ ਸੌਫਟ ਵੀ ਹੋ ਗਏ ਨੇ। ਹੁਣ ਅਸੀਂ ਆਲੂ ਤੇ ਡੰਠਲ ਨੂੰ ਵੀ ਬਾਹਰ ਕੱਢ ਲਵਾਂਗੇ। ਆਲੂ ਦਾ ਕਲਰ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਡਾਰਕ ਨਹੀਂ ਹੈਗਾ, ਬਸ ਐਸੇ ਤਰੀਕੇ ਦਾ ਕਲਰ ਹੀ ਸਾਨੂੰ ਚਾਹੀਦਾ ਹੈ।
ਸੋ ਇਸ ਤਰ੍ਹਾਂ ਅਸੀਂ ਆਪਣੀ ਆਲੂ ਗੋਭੀ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਿੱਤਾ ਹੈ। ਸੋ ਹੁਣ ਅਸੀਂ ਤੜਕੇ ਦੀ ਤਿਆਰੀ ਕਰਨੇ ਆ। ਤੜਕਾ ਲਗਾਉਣ ਵਾਸਤੇ ਅਸੀਂ ਤੇਲ ਉਹੀ ਯੂਜ਼ ਕਰਾਂਗੇ ਜਿਹਦੇ ਵਿੱਚ ਅਸੀਂ ਆਪਣੀ ਸਬਜ਼ੀਆਂ ਫਰਾਈ ਕੀਤੀਆਂ ਸੀ। ਸੋ ਇੱਕ ਵੱਡੀ ਕੜਛੀ ਭਰ ਕੇ ਤੇਲ ਦੀ ਮੈਂ ਪੈਨ ਵਿੱਚ ਪਾ ਦਿੱਤੀ ਹੈ, ਕਿਉਂਕਿ ਸਾਡਾ ਤੇਲ ਗਰਮ ਹੈ, ਤੇ ਨਾਲ ਹੀ ਅਸੀਂ ਇੱਕ ਵੱਡਾ ਚਮਚ ਭਰ ਕੇ ਅਜਵਾਇਣ ਦਾ ਪਾ ਦੇਵਾਂਗੇ। ਜਿਵੇਂ ਹੀ ਅਜਵਾਇਣ ਥੋੜੀ ਜੀ ਤਿੜਕ ਜਾਏਗੀ, ਨਾਲ ਹੀ ਅਸੀਂ ਦੋ ਵੱਡੇ ਚਮਚ ਕੱਟੀ ਹੋਈ ਅਦਰਕ ਤੇ ਲਸਣ ਦੇ ਪਾ ਦੇਵਾਂਗੇ। ਲਸਣ ਤੇ ਅਦਰਕ ਨੂੰ ਥੋੜਾ ਜਿਹਾ ਭੁੰਨਣ ਤੋਂ ਬਾਅਦ ਫਿਰ ਮੈਂ ਇਹਦੇ ਵਿੱਚ ਤਿੰਨ ਮੀਡੀਅਮ ਸਾਈਜ਼ ਦੇ ਪਿਆਜ਼ ਕੱਟੇ ਹੋਏ ਪਾ ਦਿੱਤੇ ਨੇ। ਸੋ ਪਿਆਜ਼ ਨੂੰ ਜ਼ਿਆਦਾ ਬਰੀਕ ਕੱਟਣ ਦੀ ਲੋੜ ਨਹੀਂ, ਪਿਆਜ਼ ਨੂੰ ਤੁਸੀਂ ਰਫਲੀ ਚੌਪ ਕਰਕੇ ਇਵੇਂ ਹੀ ਪਾ ਸਕਦੇ ਹੋ। ਸੋ ਹੁਣ ਅਸੀਂ ਪਿਆਜ਼ ਨੂੰ ਅਦਰਕ ਤੇ ਲਸਣ ਦੇ ਨਾਲ ਭੁੰਨਾਂਗੇ। ਸੋ ਫਲੇਮ ਅਸੀਂ ਮੀਡੀਅਮ ਹੀ ਰੱਖਾਂਗੇ, ਹਾਈ ਫਲੇਮ ਤੇ ਤੜਕਾ ਸੜ ਜਾਏਗਾ ਤੇ ਸਬਜ਼ੀ ਦਾ ਉਹ ਟੇਸਟ ਨਹੀਂ ਆਏਗਾ, ਇਸ ਕਰਕੇ ਮੀਡੀਅਮ ਫਲੇਮ ਤੇ ਅਸੀਂ ਤੜਕੇ ਨੂੰ ਭੁੰਨਾਂਗੇ। ਸੋ ਜਿਵੇਂ ਹੀ ਪਿਆਜ਼ ਦਾ ਕੱਚਾਪਨ ਖਤਮ ਹੋ ਜਾਏਗਾ, ਪਿਆਜ਼ ਹਲਕਾ ਜਿਹਾ ਟਰਾਂਸਪੇਰੈਂਟ ਹੋ ਜਾਏਗਾ, ਨਾਲ ਹੀ ਅਸੀਂ ਇੱਕ ਵੱਡਾ ਕੱਟਿਆ ਹੋਇਆ ਟਮਾਟਰ ਪਾ ਦੇਵਾਂਗੇ ਤੇ ਹਰੀ ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਸੋ ਹੁਣ ਅਸੀਂ ਟਮਾਟਰ ਨੂੰ ਪਿਆਜ਼ ਦੇ ਨਾਲ ਮਿਕਸ ਕਰ ਦੇਵਾਂਗੇ। ਸੋ ਟਮਾਟਰ ਨੂੰ ਥੋੜਾ ਜਿਹਾ ਭੁੰਨਣ ਤੋਂ ਬਾਅਦ ਤੜਕੇ ਵਿੱਚ ਅਸੀਂ ਨਮਕ ਪਾ ਦੇਵਾਂਗੇ ਟੇਸਟ ਦੇ ਅਕੋਰਡਿੰਗ। ਸੋ ਟਮਾਟਰ ਨੂੰ ਥੋੜਾ ਜਿਹਾ ਭੁੰਨਣ ਤੋਂ ਬਾਅਦ ਫਿਰ ਅਸੀਂ ਤੜਕੇ ਦੇ ਵਿੱਚ ਇੱਕ ਵੱਡਾ ਚਮਚ ਭਰ ਕੇ ਦੇਸੀ ਘਿਓ ਦਾ ਪਾਵਾਂਗੇ। ਸੋ ਦੇਸੀ ਘਿਓ ਪਾ ਕੇ ਫਿਰ ਅਸੀਂ ਤੜਕੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਜਦੋਂ ਤੱਕ ਕਿ ਟਮਾਟਰ ਚੰਗੀ ਤਰ੍ਹਾਂ ਗਲ ਨਹੀਂ ਜਾਂਦੇ। ਸੋ ਟਮਾਟਰ ਨੂੰ ਜਲਦੀ ਗਲਾਉਣ ਵਾਸਤੇ ਅਸੀਂ ਪੈਨ ਨੂੰ ਢੱਕਣ ਦੇ ਨਾਲ ਢੱਕ ਦੇਵਾਂਗੇ ਤੇ ਦੋ ਤੋਂ ਤਿੰਨ ਮਿੰਟ ਬਾਅਦ ਅਸੀਂ ਢੱਕਣ ਚੁੱਕ ਕੇ ਤੜਕੇ ਨੂੰ ਇੱਕ ਵਾਰੀ ਫੇਰ ਮਿਕਸ ਕਰ ਲਵਾਂਗੇ। ਤੇ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਅਸੀਂ ਪਾਵਾਂਗੇ ਡੇਢ ਚਮਚ ਦੇਗੀ ਮਿਰਚ ਦਾ, ਦੋ ਵੱਡੇ ਚਮਚ ਭਰ ਕੇ ਫਰੈਸ਼ ਕੁੱਟਿਆ ਹੋਇਆ ਧਨੀਆ ਪਾਊਡਰ ਤੇ ਬਿਲਕੁਲ ਥੋੜਾ ਜਿਹਾ ਪਾਵਾਂਗੇ ਅਸੀਂ ਆਮਚੂਰ ਪਾਊਡਰ। ਸੋ ਇਹ ਮਸਾਲੇ ਪਾ ਕੇ ਫਿਰ ਅਸੀਂ ਤੜਕੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਨਾਲ ਹੀ ਦੋ ਚਮਚ ਪਾਣੀ ਪਾ ਦੇਵਾਂਗੇ ਤਾਂ ਕਿ ਸਾਡੇ ਮਸਾਲੇ ਸੜਨ ਨਾ। ਸੋ ਫਿਰ ਦੁਬਾਰਾ ਅਸੀਂ ਪੈਨ ਨੂੰ ਢੱਕਣ ਦੇ ਨਾਲ ਕਵਰ ਕਰ ਦੇਵਾਂਗੇ ਤੇ ਮਸਾਲੇ ਨੂੰ ਮੀਡੀਅਮ ਫਲੇਮ ਤੇ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਕਿ ਮਸਾਲਾ ਤੇਲ ਨਹੀਂ ਛੱਡ ਦਿੰਦਾ। ਤਿੰਨ ਤੋਂ ਚਾਰ ਮਿੰਟ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਤੜਕੇ ਨੇ ਤੇਲ ਛੱਡ ਦਿੱਤਾ ਹੈ। ਸੋ ਹੁਣ ਇਸ ਸਟੇਜ ਤੇ ਅਸੀਂ ਫਰਾਈ ਕੀਤੀ ਹੋਈ ਫੁੱਲ ਗੋਭੀ ਤੇ ਆਲੂ ਮਸਾਲੇ ਦੇ ਵਿੱਚ ਪਾ ਦੇਵਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਮਸਾਲੇ ਦੇ ਨਾਲ।
ਸੋ ਫਿਰ ਦੁਬਾਰਾ ਅਸੀਂ ਢੱਕਣ ਲਗਾ ਕੇ ਸਬਜ਼ੀ ਨੂੰ ਥੋੜ੍ਹੀ ਦੇਰ ਪਕਾਵਾਂਗੇ ਤੇ ਵਿੱਚ ਵਿੱਚ ਹੀ ਹਿਲਾਈ ਜਾਵਾਂਗੇ ਢੱਕਣ ਚੁੱਕ ਕੇ, ਤਾਂ ਕਿ ਸਬਜ਼ੀ ਪੈਨ ਦੇ ਨਾਲ ਨਾ ਲੱਗ ਜਾਏ। ਸੋ ਸਬਜ਼ੀ ਨੂੰ ਅਸੀਂ ਢੱਕਣ ਲਗਾ ਕੇ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਕਿ ਸਬਜ਼ੀ ਪੂਰੀ ਤਰ੍ਹਾਂ ਪੱਕ ਨਹੀਂ ਜਾਂਦੀ। ਸੋ ਪੰਜ ਤੋਂ ਸੱਤ ਮਿੰਟ ਬਾਅਦ ਪੱਕਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਆਲੂ ਤੇ ਗੋਭੀ ਬਿਲਕੁਲ ਪੱਕ ਚੁੱਕੇ ਨੇ। ਕਲਰ ਬਹੁਤ ਹੀ ਪਿਆਰਾ ਆਇਆ ਹੈ। ਇਸ ਸਟੇਜ ਤੇ ਅਸੀਂ ਅੱਧਾ ਚਮਚ ਫਰੈਸ਼ ਕੁੱਟੀ ਹੋਈ ਕਾਲੀ ਮਿਰਚ ਦਾ ਪਾ ਦੇਵਾਂਗੇ ਤੇ ਨਾਲ ਹੀ ਅਸੀਂ ਹਰਾ ਧਨੀਆ ਪਾ ਦੇਵਾਂਗੇ। ਸੋ ਕਾਲੀ ਮਿਰਚ ਤੇ ਧਨੀਆ ਅਸੀਂ ਗੈਸ ਬੰਦ ਕਰਕੇ ਹੀ ਪਾਵਾਂਗੇ। ਸੋ ਇਸ ਤਰ੍ਹਾਂ ਰੈਡੀ ਹੈ ਸਾਡੀ ਆਲੂ ਤੇ ਗੋਭੀ ਦੀ ਵਿਆਹਾਂ ਵਿੱਚ ਬਣਨ ਵਾਲੀ ਬਹੁਤ ਹੀ ਚਟਪਟੀ ਕਰਾਰੀ ਸਬਜ਼ੀ। ਸੋ ਵਿਆਹਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਮਸਾਲਿਆਂ ਦਾ ਯੂਜ਼ ਕੀਤਾ ਜਾਂਦਾ ਹੈ, ਪਰ ਅਸੀਂ ਇਹ ਸਬਜ਼ੀ ਬਹੁਤ ਹੀ ਘੱਟ ਮਸਾਲਿਆਂ ਦੇ ਨਾਲ ਬਣਾ ਕੇ ਤਿਆਰ ਕੀਤੀ ਹੈ। ਸੋ ਅਜਵਾਇਨ ਦਾ ਤੜਕਾ ਲਗਾਉਣ ਕਰਕੇ ਗੋਭੀ ਦਾ ਟੇਸਟ ਹੋਰ ਵੀ ਵੱਧ ਜਾਂਦਾ ਹੈ। ਸੋ ਇਸ ਤਰ੍ਹਾਂ ਅਸੀਂ ਘਰ ਵਿੱਚ ਪਏ ਹੋਏ ਬੇਸਿਕ ਜਿਹੇ ਮਸਾਲਿਆਂ ਦਾ ਯੂਜ਼ ਕਰਕੇ ਬਹੁਤ ਹੀ ਵਧੀਆ ਸਬਜ਼ੀ ਬਣਾ ਕੇ ਰੈਡੀ ਕੀਤੀ ਹੈ। ਕਲਰ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਕਲਰ ਆਇਆ ਹੈ ਸਬਜ਼ੀ ਦਾ। ਸੋ ਜੇ ਤੁਹਾਨੂੰ ਮੇਰੀ ਰੈਸਿਪੀ ਚੰਗੀ ਲੱਗੇ ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਫਿਰ ਦੁਬਾਰਾ ਮਿਲਣੀ ਹੈ ਇੱਕ ਨਵੀਂ ਰੈਸਿਪੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।